ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਜੇ ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ, ਜੋ ਕਿ nadar_boutique ਦੇ ਨਾਮ ਤੇ ਹੀ ਬਣਿਆ ਹੋਇਆ। ਠੀਕ ਹੈ ਜੀ, ਉੱਥੇ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਤੇ ਫੈਬਰਿਕ ਦੇ ਹਿਸਾਬ ਨਾਲ ਡਿਜ਼ਾਈਨ ਕੀਤੇ ਸੂਟਾਂ ਦੀਆਂ ਜਿਹੜੀਆਂ ਵੀਡੀਓਜ਼ ਮਿਲ ਜਾਣਗੀਆਂ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ, ਉਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਿਕ ਕਰਕੇ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਸਪੈਸ਼ਲੀ ਆਪਣੇ ਕੋਲੇ hand work, machine work, ਆਰੀ ਪੇਂਟ, ਬਲੌਕ ਪ੍ਰਿੰਟ ਤੇ ਨੀਡਲ ਥ੍ਰੈਡ ਵਾਲਾ ਵਰਕ ਆ, ਜਿਹੜਾ ਹੈਂਡਮੇਡ ਵਰਕ ਆ, ਆਪਾਂ ਸੂਟ ਰੈਡੀ ਕਰਦੇ। ਸਪੈਸ਼ਲੀ ਵਰਕ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਕੋਈ ਵੀ ਵਰਕ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ ਤੇ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਸ਼ਿਪਿੰਗ ਅਵੇਲੇਬਲ ਆਪਣੇ ਕੋਲ ਤੇ ਆਪਾਂ ਸੂਟ ਸਟਿਚ ਕਰਕੇ ਵੀ ਦੇ ਸਕਦੇ ਹਾਂ ਆਪਾਂ ਤੁਹਾਨੂੰ, ਜੇਕਰ ਕਿਸੇ ਨੇ ਸੂਟ ਸਟਿਚ ਕਰਵਾਉਣਾ ਹੋਵੇ। ਠੀਕ ਹੈ ਜੀ, ਜਿੱਦਾਂ ਕਿ ਆਪਾਂ ਤੁਹਾਡੇ ਲਈ YouTube ਤੇ ਡੇਲੀ ਇੱਕ ਬਲੌਗ ਪੋਸਟ ਕਰਦੇ ਹਾਂ। ਠੀਕ ਹੈ ਜੀ, ਡੇਲੀ ਇੱਕ ਆਪਾਂ ਨਵਾਂ ਫੈਬਰਿਕ ਜਾਂ ਨਵੀਂ ਕਢਾਈ ਨਾਲ ਸੂਟ ਜਾਂ ਪ੍ਰਿੰਟ ਸੂਟ ਲੈ ਕੇ ਆਉਂਦੇ ਆਪਾਂ ਤੁਹਾਡੇ ਲਈ। ਠੀਕ ਹੈ, ਉੱਦਾਂ ਹੀ ਅੱਜ ਆਪਾਂ ਤੁਹਾਡੇ ਲਈ ਇਹ ਵਾਲੇ ਸੂਟ ਲੈ ਕੇ ਆਏ ਹਾਂ। ਇਹਨਾਂ ਦੇ ਤੁਸੀਂ ਆਪਣੇ ਤੋਂ ਨੀਡਲ ਥ੍ਰੈਡ ਵਾਲਾ ਵਰਕ ਹੈ ਜਿਹੜਾ, ਉਹ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਗਲੋਰੀ ਟੈਕਸ ਦਾ ਫੈਬਰਿਕ ਰਹੂਗਾ ਇਹ। ਬ੍ਰਾਂਡ ਇੱਕ ਵਾਰੀ ਚੈੱਕ ਕਰ ਲਓ, ਗਲੋਰੀ ਟੈਕਸ ਦਾ ਚੈੱਕ ਦਾ ਜਿਹੜਾ ਫੈਬਰਿਕ ਰਹੂਗਾ। ਸਭ ਤੋਂ ਪਹਿਲਾਂ ਇਹ ਵਾਲਾ ਕਲਰ ਹੈ ਜੀ, ਬਹੁਤ ਸੋਹਣੇ ਕਲਰ ਨੇ, 4 ਤੋਂ 5 ਕਲਰ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ। ਨੈਕਸਟ ਇਹ ਵਾਲਾ ਕਲਰ ਹੈ ਜੀ, ਪਿੰਕ ਪੀਚ ਕਲਰ ਹੈ। ਸਾਰੇ ਕਲਰਾਂ ਦੇ ਜਿਹੜੇ ਟੋਨ ਨੇ, ਕਲਰ ਨੇ, ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਪਿਕ ਕਰ ਸਕਦੇ ਹੋ ਆਪਣੇ ਪਸੰਦ ਦੇ ਅਨੁਸਾਰ। ਠੀਕ ਹੈ ਜੀ, ਸਾਰੇ ਗਰਮੀਆਂ ਵਾਲੇ ਕਲਰ ਨੇ। ਇਹਦੀ ਤੁਹਾਨੂੰ 5 ਮੀਟਰ ਸੂਟ ਦੀ ਕੱਟ ਮਿਲੂਗੀ। ਠੀਕ ਹੈ ਜੀ, ਜੇ ਤੁਸੀਂ ਐਦਾਂ ਹੀ ਸੂਟ ਮੰਗਵਾਉਣਾ ਚਾਹੁੰਦੇ ਹੋ, ਉਸ ਦੀ ਸ਼ਿਪਿੰਗ ਨਹੀਂ ਕਰਾਂਗੇ ਆਪਾਂ। ਜੇਕਰ ਤੁਸੀਂ ਵਰਕ ਕਰਵਾ ਕੇ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਤੇ ਵੈਸੇ ਨੀਡਲ ਥ੍ਰੈਡ ਵਾਲੇ ਵਰਕ ਨੇ ਜਿਹੜੇ ਆਪਣੇ ਬਹੁਤ ਜ਼ਿਆਦਾ ਸੂਟ ਰੈਡੀ ਹੋ ਰਹੇ ਨੇ ਇਸ ਵਾਰ ਇਸ ਫੈਬਰਿਕ ਦੇ ਉੱਪਰ। ਠੀਕ ਹੈ, ਤੁਸੀਂ ਉਹ ਵਾਲਾ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ ਆਪਣੇ ਤੋਂ। ਜੇਕਰ ਤੁਸੀਂ ਆਪਣੇ ਕੋਲੋਂ ਸੂਟ ਸਟਿਚ ਕਰਾਉਂਦੇ ਹੋ ਤਾਂ ਆਪਾਂ ਤੁਹਾਨੂੰ ਨੈਕ ਵਗੈਰਾ ਦੀ, ਬਾਟਮ ਵਗੈਰਾ ਦੀ ਡਿਜ਼ਾਈਨਿੰਗ ਕਰਕੇ, ਬਾਜੂ ਵਗੈਰਾ ਦੀ ਤੇ ਦੁਪੱਟਾ ਡਾਈ ਕਰਵਾ ਕੇ ਤੇ ਲੇਸ ਲਗਾ ਕੇ ਪ੍ਰੋਪਰ ਤੁਹਾਨੂੰ ਜਿਹੜਾ ਸੂਟ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ, ਜੇਕਰ ਤੁਸੀਂ ਸਟਿਚਿੰਗ ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਸਟਿਚ ਆਪ ਕਰਨ ਦੇ ਚਾਹਵਾਨ ਹੋ, ਤਾਂ ਤੁਸੀਂ ਆਪਣੇ ਤੋਂ ਇਕੱਲਾ ਵਰਕ ਕਰਵਾ ਕੇ ਵੀ ਸੂਟ ਜਿਹੜਾ ਮੰਗਵਾ ਸਕਦੇ ਹੋ। ਕਿਤੇ ਵੀ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋ। ਠੀਕ ਹੈ ਜੀ, ਗਲੋਰੀ ਟੈਕਸ ਦਾ ਜਿਹੜਾ ਇਹ ਗਲੋਰੀ ਟੈਕਸ ਬ੍ਰਾਂਡ ਦਾ ਜਿਹੜਾ ਆਪਣਾ ਫੈਬਰਿਕ ਰਹੂਗਾ, ਕਾਟਨ ਫੈਬਰਿਕ ਆ, ਬਹੁਤ ਸੋਹਣਾ ਸੁਪੀਰੀਅਰ ਕਾਟਨ ਆ, ਬਹੁਤ ਸੋਹਣੀ ਸੌਫਟ ਕਾਟਨ ਆ। ਠੀਕ ਹੈ ਜੀ, ਬਹੁਤ ਸੋਹਣਾ ਫੈਬਰਿਕ ਆ। ਇਹ ਸੈਕਿੰਡ ਕਲਰ ਸੀ ਜੀ, ਹੁਣ ਥਰਡ ਕਲਰ ਆ ਗਿਆ ਜੀ ਆਪਣਾ। ਠੀਕ ਹੈ, ਇਹ ਥੋੜਾ ਡਾਰਕ ਅਨੀਅਨ ਜੇ ਕਲਰ 'ਚ ਬਹੁਤ ਸੋਹਣਾ ਸ਼ੇਡ ਹੈ। ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਆਪਾਂ ਤੋਂ ਕੋਈ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਕਲਰ ਨੇ ਜੀ, ਸਾਰੇ ਗਰਮੀਆਂ ਵਾਲੇ ਕਲਰ ਨੇ। ਇਹ ਵਿਦਆਊਟ ਦੁਪੱਟਾ ਨੇ ਫਿਲਹਾਲ ਤੇ ਸੂਟ। ਜੇਕਰ ਤੁਸੀਂ ਸੂਟ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਤਾਂ ਆਪਾਂ ਤੁਹਾਨੂੰ ਦੁਪੱਟਾ ਵਗੈਰਾ ਨਾਲ ਡਾਈ ਕਰਕੇ ਰੈਡੀ ਕਰਕੇ ਦੇਵਾਂਗੇ, ਲੈਸ ਵਗੈਰਾ ਲਗਾ ਕੇ। ਠੀਕ ਹੈ ਜੀ, ਮਸ਼ੀਨ ਵਰਕ ਤੇ ਨੀਡਲ ਥ੍ਰੈਡ ਵਾਲੇ ਵਰਕ ਦੇ ਲਈ ਇਹ ਵਾਲਾ ਸੂਟ ਹੈ ਜਿਹੜਾ, ਇਹ ਵਾਲਾ ਫੈਬਰਿਕ ਹੈ ਜਿਹੜਾ, ਬਹੁਤ ਵਧੀਆ ਰਹਿੰਦਾ। ਠੀਕ ਹੈ ਜੀ, ਬਹੁਤ ਵਧੀਆ ਫੈਬਰਿਕ ਹੈ।
ਤੇ ਬਹੁਤ ਸੋਹਣੇ ਸਾਰਿਆਂ ਦੇ ਕਲਰ ਨੇ। ਚੈੱਕਮੇਟ ਜਿਹੜਾ ਆਪਾਂ ਇਹ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ ਹਾਂ, ਠੀਕ ਹੈ। ਤੁਸੀਂ ਕਿਸੇ ਵੀ ਪ੍ਰਕਾਰ ਦਾ ਇਹ 'ਤੇ ਵਰਕ ਕਰਵਾ ਸਕਦੇ ਹੋ, ਮਤਲਬ ਕਿ ਵੀ ਕਿੰਨੀ ਕੁ ਵੀ ਡਿਜ਼ਾਈਨਿੰਗ ਦੇ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰੇ ਕਲਰ ਨੇ ਜੀ ਸਾਰੇ, ਠੀਕ ਹੈ। ਨੈਕਸਟ ਕਲਰ ਹੈਗਾ ਜੀ ਲਵੈਂਡਰ, ਠੀਕ ਹੈ, ਜੋ ਕਿ ਹਮੇਸ਼ਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਤੇ ਜਿਨ੍ਹਾਂ ਨੂੰ ਲਾਈਟ ਕਲਰ ਪਾਉਣੇ ਪਸੰਦ ਨੇ, ਠੀਕ ਆ, ਉਹ ਇਹ ਬੈਸਟ ਆਪਸ਼ਨ ਆ ਉਹਨਾਂ ਲਈ, ਠੀਕ ਹੈ। ਸਾਰੇ ਹੀ ਕਲਰ ਬਹੁਤ ਸੋਹਣੇ ਨੇ ਤੇ ਫੈਬਰਿਕ ਵੀ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਲੈ ਕੇ ਆਏ ਹਾਂ। ਇਹਨਾਂ ਵਿੱਚ ਤੁਸੀਂ ਆਪਣੇ ਤੇ ਕੋਈ ਵੀ ਸੂਟ ਤੇ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਸਟਿਚਿੰਗ ਵੀ ਹਰੇਕ ਪ੍ਰਕਾਰ ਦੀ ਕਰਦੇ ਹਾਂ, ਜਿੱਦਾਂ ਕਿ ਤੁਸੀਂ ਕੋਈ ਵੀ ਜਿੱਦਾਂ ਚੀਜ਼ ਰੈਡੀ ਕਰਵਾਉਣੀ ਹੋਵੇ, ਕੋਈ ਸ਼ਰਾਰਾ ਜਾਂ ਪਲਾਜ਼ੋ, ਪੈਂਟ ਪਲਾਜ਼ੋ, ਠੀਕ ਹੈ, ਸਿੰਪਲ ਪਲਾਜ਼ੋ, ਸ਼ਰਟ, ਕਿੱਦਾਂ ਵੀ ਫਰੋਕ, ਲੌਂਗ ਫਰੋਕ, ਗਾਊਨ ਦੇ ਨਾਲ ਜਾਂ ਘੱਗਰੇ ਦੇ ਨਾਲ ਆਪਾਂ ਕਹਿ ਦਈਏ, ਠੀਕ ਹੈ ਜੀ, ਬਲਾਊਜ਼ ਵਗੈਰਾ ਕੁਛ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ ਆਪਣੇ ਤੋਂ ਕਿੱਦਾਂ ਦੀ ਵੀ। ਚਲੋ ਜੀ, ਇੱਕ ਆਪਾਂ ਤੁਹਾਡੇ ਲਈ ਇਹ ਵਾਲੀ ਚੀਜ਼ ਲੈ ਕੇ ਆਏ ਹਾਂ, ਇਹ ਵਾਲਾ ਆਰਟੀਕਲ ਲੈ ਕੇ ਆਏ ਹਾਂ। ਲੀਵੀਆ ਕਾਟਨ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ। ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਬਹੁਤ ਜ਼ਿਆਦਾ ਲਾਜਵਾਬ ਪ੍ਰਿੰਟਿੰਗ ਆ ਤੇ ਐਦਾਂ ਦੇ ਜਿਹੜੇ ਸੂਟ ਨੇ ਬਹੁਤ ਸੋਹਣੇ ਲੱਗਦੇ ਨੇ ਗਰਮੀਆਂ ਦੇ ਵਿੱਚ। ਫਰੋਜੀ ਕੰਟਰਾਸਟ ਦੇ ਨਾਲ ਕਰੀਮ ਕੰਟਰਾਸਟ ਤੇ ਪ੍ਰਿੰਟਿੰਗ ਤੁਸੀਂ ਸ਼ਰਟ ਦੀ ਚੈੱਕ ਕਰੋ, ਸ਼ੈਡੋ ਪ੍ਰਿੰਟ ਦੀ ਜਿਹੜੀ ਬਾਟਮ ਰਹੂਗੀ। ਨੈਕਸਟ ਕਲਰ ਇਹਦੇ ਵਿੱਚ ਹੈਗਾ ਜੀ ਇਹ ਯੈਲੋ ਮਸਟਰਡ ਜਾਂ ਲਾਈਟ ਮਸਟਰਡ ਜਿਹਾ ਕਲਰ ਹੈ, ਠੀਕ ਹੈ ਜੀ। ਇਹਦਾ ਵੀ ਕਰੀਮ ਦੇ ਨਾਲ ਕੰਟਰਾਸਟ ਕੀਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਸੋਹਣਾ ਗਾ। ਸਾਰੇ ਕਲਰ ਇਸ ਦੇ ਵਿੱਚ ਵੀ ਆਪਣੇ ਕੋਲ ਬਹੁਤ ਸੋਹਣੇ ਆਏ ਨੇ ਜੀ। ਤੁਸੀਂ ਕੋਈ ਵੀ ਸੂਟ ਪਿਕ ਕਰ ਸਕਦੇ ਹੋ, ਮੰਗਵਾ ਸਕਦੇ ਹੋ, ਠੀਕ ਹੈ। ਸਕਰੀਨਸ਼ਾਟ ਲੈ ਕੇ ਤੁਸੀਂ 9781735157 ਤੇ ਤੁਸੀਂ ਆਪਾਂ ਨੂੰ DM ਕਰਨਾ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਇਹ ਵਾਲਾ ਅਨੀਅਨ ਕਲਰ, ਜੋ ਕਿ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਠੀਕ ਹੈ। ਤੁਸੀਂ ਕਿਤੇ ਵੀ ਇਹਨੂੰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਡਿਜ਼ਾਈਨਿੰਗ, ਇੱਕ ਸਿੰਪਲ ਸੂਟ ਨੂੰ ਆਪਾਂ ਚੰਗੀ ਤਰ੍ਹਾਂ ਡਿਜ਼ਾਈਨਿੰਗ ਕਰਕੇ, ਸਟਿਚਿੰਗ ਕਰਕੇ ਬਹੁਤ ਸੋਹਣਾ ਸੂਟ ਬਣਾ ਸਕਦੇ ਹਾਂ, ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਆਪਾਂ ਲੇਸ ਵਗੈਰਾ ਲਗਾ ਕੇ ਜਾਂ ਉਹਨੂੰ ਡਬਲ ਡਾਈ ਜਾਂ ਟ੍ਰਿਪਲ ਡਾਈ ਕਰਕੇ ਕਿੱਦਾਂ ਵੀ ਆਪਾਂ ਚੀਜ਼ ਨੂੰ ਡਬਲ ਜ਼ਿਆਦਾ ਸੋਹਣਾ ਬਣਾ ਸਕਦੇ ਹਾਂ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਹੈ ਵੀ, ਠੀਕ ਹੈ। ਲੀਵੀਆ ਕਾਟਨ ਇਸ ਦਾ ਫੈਬਰਿਕ ਰਹੂਗਾ, ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆਪਾਂ ਅੱਜ ਤੁਹਾਡੇ ਲਈ ਇਹ ਵਾਲੇ ਸੂਟ ਲੈ ਕੇ ਆਏ ਹਾਂ ਤੇ ਜਿਹੜਾ ਚੈੱਕ ਮੇਟ ਸੂਟ ਆਪਾਂ ਉਹ ਵੀ ਬਹੁਤ ਸੋਹਣੇ ਕਲਰ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ, ਠੀਕ ਹੈ ਜੀ। ਤੁਸੀਂ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ। ਔਰ ਜਿਨ੍ਹਾਂ ਨੇ ਵੀ ਆਪਣੇ ਤੋਂ ਹੈਂਡਮੇਡ ਦੇ ਸੂਟ, ਨੀਡਲ ਥਰੈਡ ਵਾਲੇ, ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈਗੀ ਕਿ ਆਪਾਂ ਨੂੰ 15 ਤੋਂ 20 ਦਿਨ ਇੱਕ ਸੂਟ ਲਈ ਚਾਹੀਦੇ ਹੁੰਦੇ ਆ, ਕਿਉਂਕਿ ਬਹੁਤ ਸਫਾਈ ਦੇ ਨਾਲ ਸੂਟ ਰੈਡੀ ਹੁੰਦਾ ਤੇ ਬਹੁਤ ਟਾਈਮ ਲੱਗ ਜਾਂਦਾ ਇਹਨਾਂ ਨੂੰ। ਸੋ ਸਾਰਿਆਂ ਨੇ ਆਪਣੇ ਟਾਈਮ ਦੇ ਮੈਨੇਜਮੈਂਟ ਦੇ ਹਿਸਾਬ ਨਾਲ ਆਪਣਾ ਆਰਡਰ ਪਲੇਸ ਕਰਨੇ ਨੇ ਤੇ thank you so ਮੱਚ ਉਹਨਾਂ ਦਾ ਸਾਰਿਆਂ ਦਾ ਜਿਹੜੇ ਆਪਾਂ ਨੂੰ ਆਰਡਰ ਪਲੇਸ ਕਰ ਰਹੇ ਨੇ, ਵੱਧ ਤੋਂ ਵੱਧ ਆਰਡਰ ਦੇ ਰਹੇ ਨੇ ਤੇ YouTube 'ਤੇ ਆਪਾਂ ਨੂੰ ਕਮੈਂਟ ਕਰਕੇ ਦੱਸ ਰਹੇ ਨੇ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗੀ, ਠੀਕ ਆ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਔਰ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਅੱਜ ਵਾਲੇ ਇਹ ਲੀਵੀਆ ਕਾਟਨ ਦੇ ਤੇ ਗਲੋਰੀ ਟੈਕਸ ਦੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਚੈੱਕ ਵਾਲੇ, ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੇ ਆਰਡਰ ਪਲੇਸ ਕਰਨੇ ਨੇ, ਪਲੀਜ਼ ਜਲਦੀ ਆਰਡਰ ਪਲੇਸ ਕਰਿਓ, ਕਿਉਂਕਿ ਸਟਾਕ ਜਿਹੜਾ ਲਿਮਿਟਡ ਹੁੰਦਾ, ਕਈ ਵਾਰੀ ਜਿਹੜਾ ਆਪਾਂ ਕਲਰ ਮੰਗਦੇ ਹਾਂ ਉਹ ਕਲਰ ਨਹੀਂ ਆਉਂਦਾ ਜਾਂ ਲੇਟ ਹੋ ਜਾਂਦਾ। ਸੋ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਜ਼ਰੂਰ ਦੱਸਣਾ ਕਿ ਬਲੌਗ ਕਿੱਦਾਂ ਦਾ ਲੱਗਿਆ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ। Thank you.